ਅਮਰੀਕਾ ਤੋਂ ਇੱਕ ਹੋਰ ਜਹਾਜ਼ ਇੱਕ ਸੌ ਵੀਹ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਉਤਰਨ ਵਾਲਾ ਹੈ ਅਤੇ ਤਕਰੀਬਨ ਇਸ ਤੋਂ ਚੌਵੀ ਘੰਟੇ ਬਾਅਦ ਹੀ ਤੀਸਰਾ ਜਹਾਜ਼ ਵੀ ਉਤਰੇਗਾ, ਜਿਸ ਵਿੱਚ ਡਿਪੋਰਟ ਕੀਤੇ ਹੋਏ ਭਾਰਤੀਆਂ ਦੀ ਗਿਣਤੀ ਸਭ ਤੋਂ ਵੱਧ ਦੱਸੀ ਜਾ ਰਹੀ ਹੈ।
ਅਮਰੀਕਾ ਤੋਂ ਅੱਜ ਇੱਕ ਹੋਰ ਜਹਾਜ਼ ਇੱਕ ਸੌ ਵੀਹ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਉਤਰਨ ਵਾਲਾ ਹੈ ਅਤੇ ਉਸ ਤੋਂ ਤਕਰੀਬਨ ਚੌਵੀ ਘੰਟੇ ਬਾਅਦ ਤੀਸਰਾ ਜਹਾਜ਼ ਵੀ ਉਤਰੇਗਾ, ਜਿਸ ਵਿੱਚ ਡਿਪੋਰਟ ਕੀਤੇ ਗਏ ਭਾਰਤੀਆਂ ਦੀ ਗਿਣਤੀ ਸਭ ਤੋਂ ਵੱਧ ਦੱਸੀ ਜਾ ਰਹੀ। ਕੱਲ੍ਹ ਉਤਰਨ ਵਾਲੇ ਜਹਾਜ਼ ਵਿੱਚ ਸਭ ਤੋਂ ਵੱਧ ਇੱਕ ਸੌ ਸਤਵੰਜਾ ਭਾਰਤੀ ਵਾਪਸ ਭੇਜੇ ਜਾ ਰਹੇ ਹਨ, ਜਿਸ ਨਾਲ ਪਿਛਲੀ ਤਿੰਨ ਫਲਾਈਟ ਰਾਹੀਂ ਡਿਪੋਰਟ ਕੀਤੇ ਭਾਰਤੀਆਂ ਦੀ ਗਿਣਤੀ ਤਿੰਨ ਸੌ ਇਕਿਆਸੀ ਹੋਵੇਗੀ, ਜਿਨ੍ਹਾਂ ਨੂੰ Back To Back ਫਲਾਈਟ ਰਾਹੀਂ ਅੰਮ੍ਰਿਤਸਰ ਦੇ ਰਾਜਾ ਸਾਂਸੀ ਉਤਾਰਿਆ ਜਾ ਰਿਹਾ। ਅੱਜ ਰਾਤ ਦਸ ਵੱਜ ਕੇ ਪੰਜ ਮਿੰਟ ਉੱਤੇ ਇਹ ਜਹਾਜ਼ ਉਤਰੇਗਾ ਅਤੇ ਅੱਧੀ ਰਾਤ ਇਸ ਦੀ ਵਾਪਸੀ ਹੋਵੇਗੀ। ਇਸ ਜਹਾਜ਼ ਵਿੱਚ ਡਿਪੋਰਟ ਭਾਰਤੀਆਂ ਦੀ ਗਿਣਤੀ ਲਿਸਟ ਮੁਤਾਬਕ ਇੱਕ ਸੌ ਵੀਹ ਹੈ, ਜੋ ਪਹਿਲਾਂ ਇੱਕ ਸੌ ਉੱਨੀ ਦੱਸੀ ਜਾ ਰਹੀ ਸੀ ਅਤੇ ਅੱਜ ਦੇ ਜਹਾਜ਼ ਵਿੱਚ ਸਭ ਤੋਂ ਵੱਧ ਪੰਜਾਬ ਦੇ ਲੋਕ ਡਿਪੋਰਟ ਹੋਣਗੇ। ਗੁਜਰਾਤ, ਜਿਸ ਦੇ ਪਿਛਲੀ ਵਾਰ ਸਭ ਤੋਂ ਵੱਧ ਲੋਕ ਡਿਪੋਰਟ ਹੋਏ ਸਨ, ਇਸ ਵਾਰ ਅੱਠ ਲੋਕ ਗੁਜਰਾਤ ਦੇ ਨੇ ਅਤੇ ਪੰਜਾਬ ਦੇ ਇਸ ਵਾਰ ਸਤਾਹਠ ਤੋਂ ਅਠਾਹਠ ਲੋਕ ਵਾਪਸ ਭੇਜੇ ਗਏ ਹਨ। ਹਰਿਆਣਾ ਦੇ ਤੇਤੀ, ਗੁਜਰਾਤ ਦੇ ਅੱਠ, ਯੂਪੀ ਦੇ ਤਿੰਨ, ਮਹਾਰਾਸ਼ਟਰ ਦੋ, ਗੋਆ ਦੇ ਦੋ, ਰਾਜਸਥਾਨ ਦੇ ਦੋ ਅਤੇ ਜੰਮੂ ਕਸ਼ਮੀਰ ਦੇ ਅਤੇ ਹਿਮਾਚਲ ਦੇ ਇੱਕ ਇੱਕ ਸਮੇਤ ਕੁੱਲ ਇੱਕ ਸੌ ਵੀਹ ਲੋਕ ਹਨ ਜੋ ਗੈਰ ਕਾਨੂੰਨੀ ਪ੍ਰਵਾਸ ਰਾਹੀਂ ਅਮਰੀਕਾ ਗਏ ਸਨ। ਅੱਜ ਰਾਤ ਇਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ। ਹਾਲਾਂਕਿ ਇਸ ਵਾਰ ਹੋ ਸਕਦਾ ਕਿ ਵਿਵਹਾਰ ਕੁਝ ਨਰਮ ਰੱਖਿਆ ਗਿਆ ਹੋਵੇ, ਕਿਉਂਕਿ ਪਿਛਲੀ ਵਾਰ ਬਹੁਤ ਮਾੜਾ ਸਲੂਕ ਕੀਤਾ ਗਿਆ ਸੀ, ਇਹਨਾਂ ਨੂੰ ਹੱਥ ਕੜੀਆਂ ਲਗਾਈਆਂ ਗਈਆਂ ਸੀ। ਸ਼ਾਇਦ ਇਸ ਵਾਰ ਇਹਨਾਂ ਨੂੰ ਹੱਥ ਕੜੀਆਂ ਨਾ ਲਾਈਆਂ ਹੋਣ, ਪਰ ਇਹ ਸਭ ਉਤਰਨ ਤੇ ਹੀ ਪਤਾ ਲੱਗੇਗਾ। ਲੇਕਿਨ ਬੀਤੇ ਦਿਨੀ ਪੀਐਮ ਮੋਦੀ ਦੀ ਰਾਸ਼ਟਰਪਤੀ ਟਰੰਪ ਨਾਲ ਮੁਲਾਕਾਤ ਤੋਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਹੋ ਸਕਦਾ ਇਸ ਮੁਲਾਕਾਤ ਵਿੱਚ ਕਿਤੇ ਨਾ ਕਿਤੇ ਭਾਰਤੀਆਂ ਨਾਲ ਅਜਿਹੇ ਸਲੂਕ ਦਾ ਵੀ ਜ਼ਿਕਰ ਹੋਇਆ ਹੋਵੇਗਾ ਅਤੇ ਹੋ ਸਕਦਾ ਇਸ ਵਾਰ ਕੁਝ ਨਰਮੀ ਰੱਖੀ ਗਈ ਹੋਵੇ। ਫਿਲਹਾਲ ਅਜੇ ਆਖਰੀ ਦੇ ਵਿੱਚ ਦੱਸ ਦਿੰਦੇ ਹਾਂ ਕਿ ਪੂਰੇ ਚੌਵੀ ਘੰਟਿਆਂ ਦੇ ਵਿੱਚ Back To Back ਦੋ ਜਹਾਜ਼ਾਂ ਰਾਹੀਂ ਦੋ ਸੌ ਸਤੱਤਰ ਭਾਰਤੀ ਡਿਪੋਰਟ ਕਰ ਵਾਪਿਸ ਅੰਮ੍ਰਿਤਸਰ ਉਤਾਰੇ ਜਾ ਰਹੇ ਨੇ।
ਤੁਸੀਂ ਦੇਖ ਰਹੇ ਹੋ Live Punjabi TV.